ਸੀਵਰੇਜ ਦਾ ਜੇ ਪੁੱਛਿਆ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ ਹੋਇਆ ਵਾ ਜੀ। ਇੱਥੇ ਥਾਂ ਥਾਂ ਤੇ ਪਾਣੀ ਖੜਾ। ਇੱਧਰ ਭਾਈ ਗੁਰਦੁਆਰਾ ਵਿਸ਼ਵਕਰਮਾ ਜੀ ਹੈਗਾ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੋਈ ਮੰਡੀ ਦਾ ਕੰਮ ਨਹੀਂ ਹੋ ਰਿਹਾ, ਕੋਈ ਸਾਫ਼ ਸਫਾਈ ਨਹੀਂ ਹੋ ਰਹੀ ਜੀ। ਸਾਫ਼ ਸਫਾਈ ਵਾਲੇ ਵੀ ਆਪਦੇ ਮਤਲਬ ਹੀ ਹੈ ਜੀ, ਜਦੋਂ ਦਿਲ ਕਰਦਾ ਆਉਂਦੇ ਆ, ਜਦੋਂ ਦਿਲ ਕਰਦਾ ਨਹੀਂ ਆਉਂਦੇ ਜੀ। ਤੇ ਉਹਨਾਂ ਦੀ ਸਾਫ਼ ਸਫਾਈ ਕਰਨ ਦਾ ਵੀ ਢੰਗ ਵੱਖਰਾ ਹੀ ਹੈ ਜੀ, ਜਿਵੇਂ ਕਹਿ ਦਈਏ ਵੀ ਕਿਸਾਨ ਕਰਦੇ ਜੀ ਕੰਮ ਕਰਕੇ। ਕੋਈ ਐਡਾ ਵਧੀਆ ਕੋਈ ਨਾ ਤਰੱਕੀ ਹੈ ਜੀ, ਨਾ ਕੁਛ ਹੋਰ ਹੈ। ਬਸ ਗੱਲਾਂ ਸੀਗੀਆਂ ਜੀ ਵੀ ਵਿਕਾਸ ਹੋਊਗਾ, ਬਦਲਾਅ ਲਿਆਉਂਗੇ, ਪਰ ਬਦਲਾਅ ਕੁਛ ਵੀ ਨਹੀਂ ਆਇਆ।
ਕੁਛ ਨਹੀਂ ਹਜੇ ਤੱਕ ਸਰਕਾਰਾਂ ਦੇ ਹਜੇ ਤੱਕ ਤਾਂ ਲਾਰੇ ਲੱਗੀ ਜਾਂਦੇ ਆ ਵੀ ਕਦੋਂ ਚੱਲੂਗਾ, ਕਦੋਂ ਨਹੀਂ ਚੱਲੂਗਾ, ਇਹ ਤਾਂ ਕਿਸੇ ਨੂੰ ਕੋਈ ਪਤਾ ਨਹੀਂ। ਬਾਕੀ ਹਜੇ ਦੇਖੋ, ਪਹਿਲਾਂ ਤਾਂ ਇਦੋਂ ਪਹਿਲਾਂ ਤਾਂ ਹੁਣ ਸਰਕਾਰਾਂ ਆਪਦੇ ਪੂਰੇ ਕਰਨਗੀਆਂ ਕੰਮ, ਇਹ ਤੋਂ ਬਾਅਦ ਚ ਹੀ ਦੇਣਗੀਆਂ ਕੁਛ ਕਿਸੇ ਨੂੰ। ਠੀਕ ਹੈ। ਨਹੀਂ, ਹਲੇ ਤੱਕ ਤਾਂ ਦੇਖੋ ਜੀ ਕੋਈ ਵਿਕਾਸ ਨਹੀਂ ਹੋਇਆ ਇੱਕ ਪੈਸੇ ਦਾ ਵੀ।
ਨਾਲੀਆਂ, ਪਾਣੀ ਪੂਣੀ, ਲਾਈਟ ਦਾ ਵਿਕਾਸ ਕੋਈ?
ਬਿਲਕੁਲ ਨਹੀਂ ਜੀ, ਕਾਗਜ਼ਾਂ ਪੱਤਰਾਂ 'ਚ ਹੋ ਗਿਆ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ, ਵੈਸੇ ਤਾਂ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਕੰਮ ਸ਼ੁਰੂ ਕੀਤਾ ਹੋਇਆ ਉਹਨਾਂ ਨੇ, ਸੜਕਾਂ ਦੇ ਨਾਲ ਨਾਲ ਫਰਸ਼ ਲਾ ਰਹੇ ਆ। ਇਹ ਤੋਂ ਪਹਿਲਾਂ ਤਾਂ ਹੁਣ ਸਾਲ ਕੁ ਤੋਂ ਕੋਈ ਕੰਮ ਨਹੀਂ ਹੋਇਆ। ਕੁਝ ਨਾਲਿਆਂ ਦੀ ਰਿਪੇਅਰ ਕੀਤੀ ਸੀ ਉਹਨਾਂ ਨੇ, ਕੋਈ ਹਾਈ ਲੈਵਲ ਤੇ ਕੋਈ ਕੰਮ ਨਹੀਂ ਹੋਇਆ। ਜੇ ਉੱਚਾ ਕੋਈ ਕਹੀਏ ਕਿ ਸੁਧਾਰ ਹੋ ਗਿਆ, ਕੋਈ ਬਿਲਡਿੰਗ ਬਣ ਗਈ।
ਹਾਂਜੀ, ਉਹਨਾਂ ਕਰਕੇ ਨਾਮ ਤਾਂ ਬਹੁਤ ਰੋਸ਼ਨ ਹੋਇਆ ਜੀ ਗੋਨਿਆਣਾ ਮੰਡੀ ਦਾ ਵੀ ਬਹੁਤ ਨਾਮ। ਇਕੱਲੇ AMRIT MAAN ਜੀ ਹੈ ਜਿਨ੍ਹਾਂ ਨੇ ਨਾਮ ਬਹੁਤ ਉੱਚਾ ਚੱਕਿਆ ਜੀ ਆਪਣੇ ਗੋਨਿਆਣਾ ਮੰਡੀ ਦਾ, ਬਟ ਉਹ ਅਦਰਵਾਈਜ਼ ਗੋਨਿਆਣਾ ਮੰਡੀ ਨੂੰ ਕੋਈ ਜਾਣਦਾ ਨਹੀਂ, ਸਿਰਫ ਉਹ AMRIT MAAN ਜੀ ਕਰਕੇ ਜਾਣਦੇ ਗੋਨਿਆਣਾ ਮੰਡੀ ਨੂੰ। ਗੋਨਿਆਂ ਨਾਲ ਕਹਿ ਕੇ ਇਸੇ ਕਰਕੇ ਹੀ ਹੈਗਾ ਜੀ, ਬਟ ਹੋਰ ਕੋਈ ਫੈਸਿਲਿਟੀ ਹੈ ਨਹੀਂ ਗੀ ਇੱਥੇ। ਜਿਵੇਂ ਆਪਾਂ ਕਹੀਏ ਕਿਸੇ ਗੱਲ ਕਰਕੇ ਮਸ਼ਹੂਰ ਹੈਗਾ ਗੋਨਿਆਣਾ।
ਲੋਕਾਂ ਨੂੰ ਤਾਂ ਕੰਮ ਚਾਹੀਦਾ ਹੈ। ਤੇ ਜਿਹੜੇ ਹੋਰ ਬਾਕੀ ਇਹਨਾਂ ਨੇ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਕੁਝ ਨਹੀਂ ਦਿੱਤਾ ਅਜੇ ਤੱਕ, ਕੋਈ ਖਾਸ ਨਹੀਂ ਦਿੱਤਾ। ਇਹ ਤਾਂ ਐਵੇਂ ਕੀ ਹੈ, ਇੱਕ ਦੇਤੀ ਕਣਕ ਦੇਤੀ ਫਰੀ ਦੀ, ਉਹ ਲੋਕਾਂ ਨੂੰ ਆਦਤ ਪਾਤੀ ਹੈ। ਲੋਕ ਉਸੇ ਥਾਂ ਤੇ ਉਹ ਚੱਲੇ ਆ ਰਿਹਾ, ਨਾ ਉਹ ਕਮਾਉਣ ਨੂੰ ਕੰਮ ਕਰਨ ਨੂੰ ਰਾਜੀ ਹੈ ਤੇ ਨਾ
ਵਿਕਾਸ ਸੀਵਰੇਜ ਦਾ ਜਮਾ ਠੱਪ ਏ ਜੀ। ਹਰੇਕ ਵਾਰਡ 'ਚ ਜਿਹੜੇ ਮਰਜ਼ੀ ਵੜ ਜਾਓ, ਬਿਲਕੁਲ ਠੱਪ ਏ। ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਆਈਆਂ, ਪਤਾ ਨਹੀਂ ਕਿਹੜੇ ਖੂੰਜੇ 'ਚ ਵਾੜਤੀ ਇਹਨਾਂ ਨੇ, ਐਮਸੀਆਂ ਨੇ, ਪ੍ਰਧਾਨਾਂ ਨੇ ਰਲ ਕੇ ਪਤਾ ਨਹੀਂ ਕਿੱਥੇ ਵਾੜੀਆਂ। ਸੀਵਰੇਜ ਜਿਹੜੀ ਮਰਜ਼ੀ ਗਲੀ 'ਚ ਵੜ ਜਾਓ, ਹਰੇਕ ਬਲੌਕ ਹੈ।
ਹੋਰ ਤਾਂ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ?
ਹੋਰ ਬਸ ਠੀਕ ਹੈ, ਸਫਾਈ ਦੇ ਪੱਖੋਂ ਵਧੀਆ ਹੈ, ਚੱਲੀ ਜਾਂਦਾ ਹੈ।
ਜਾਂ ਬੀਬਾ ਹਰਸਿਮਰਤ ਕੌਰ ਬਾਦਲ ਵੀ ਇੱਥੋਂ
ਕੋਈ ਜਿੱਤ ਕੇ ਆਂਦੇ ਨੇ, ਆਪਣੇ ਚਹੇਤਿਆਂ ਘਰੇ ਆਂਦੇ ਨੇ। ਕੋਈ ਗਰੀਬ ਦੀ ਕੁੱਲੀ 'ਚ ਕਿਸੇ ਘਰੇ ਨਹੀਂ ਗੇੜਾ ਮਾਰਦੇ, ਆਪਦੇ ਚਹੇਤਿਆਂ ਨੂੰ ਮਿਲਦੇ, ਉਹਨਾਂ ਦੇ ਥਰੂ ਫੰਡ ਦਿੰਦੇ, ਰਫੂ ਚੱਕਰ ਹੋ ਜਾਂਦੇ ਬਸ।
ਸਰਕਾਰ ਬਦਲੀ ਸੀ, ਨਵੇਂ ਲਿਆਂਦੇ ਸੀ ਪੁਰਾਣੇ ਛੱਡ ਕੇ।
ਨਹੀਂ, ਮਾਨ ਕੁਛ ਵਧੀਆ ਕਰ ਰਿਹਾ ਕੰਮ, ਹਾਲੇ ਨਵਾਂ ਹੈ, 20 ਕੁ ਮਹੀਨੇ ਹੋਏ ਆ, ਹੌਲੀ ਹੌਲੀ ਜਿਵੇਂ ਜਿਵੇਂ ਪੌੜੀ ਚੜੂਗਾ ਸਟੈਂਡ ਹੁੰਦਾ ਜਾਊਗਾ, ਨਾ ਆਊਗਾ ਤਾਂ ਇਹ ਵੀ ਅਗਲੇ ਨੇ ਚੱਕ ਕੇ ਬਾਹਰ ਮਾਰ ਦਿਆਂਗੇ, ਹੋਰ ਕੀ ਹੈ ਬਸ।
2024 ਲੋਕ ਸਭਾ ਚੋਣ ਨੇੜੇ ਹੈ। ਬਠਿੰਡਾ ਲੋਕ ਸਭਾ ਹਲਕੇ ਦੇ ਗੋਨਿਆਣਾ ਮੰਡੀ ਵਿੱਚ ਇਸ ਵਕਤ ਮੌਜੂਦ ਹੈ। ਗੋਨਿਆਣਾ ਇਸ ਕਰਕੇ ਆਏ ਹਾਂ ਕਿਉਂਕਿ ਇੱਥੋਂ ਮਸ਼ਹੂਰ ਪੰਜਾਬੀ ਗਾਇਕ AMRIT MAAN ਹੈ ਤੇ ਬਠਿੰਡਾ ਲੋਕ ਸਭਾ ਸੀਟ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਹੈ। ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਕਮੀਆਂ ਨੇ, ਕੀ ਵਾਅਦੇ ਸੀ ਜੋ ਲੀਡਰਾਂ ਵੱਲੋਂ ਪੂਰੇ ਨਹੀਂ ਕੀਤੇ ਗਏ ਤੇ ਕੀ ਕਮੀਆਂ ਪਿਛਲੇ ਲੰਬੇ ਸਮੇਂ ਤੋਂ ਲਮਕ ਰਹੀਆਂ ਨੇ, ਕੀ ਖਾਮੀਆਂ ਨੇ ਜੋ ਉਹ ਚਾਹੁੰਦੇ ਨੇ ਵੀ ਸਰਕਾਰ ਉਹਨਾਂ ਨੂੰ ਪੂਰਾ ਕਰੇ। ਗੱਲਬਾਤ ਕਰਦੇ ਹਾਂ ਮੰਡੀ ਦੇ ਲੋਕਾਂ ਦੇ ਨਾਲ।
ਬਲਵਿੰਦਰ ਸਿੰਘ, ਗੋਨਿਆਣਾ ਮੰਡੀ, ਦਸ਼ਮੇਸ਼ ਨਗਰ ਗਲੀ ਨੰਬਰ 3/4 ਚੋਂ ਆਈ ਮੈਂ। ਸੀਵਰੇਜ ਦਾ ਇਹ ਪੁੱਛਿਆ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ ਹੋਇਆ ਵਾ ਜੀ। ਇੱਥੇ ਥਾਂ ਥਾਂ 'ਤੇ ਪਾਣੀ ਖੜਾ। ਇੱਧਰ ਭਾਈ ਗੁਰਦੁਆਰਾ ਵਿਸ਼ਵਕਰਮਾ ਜੀ ਹੈਗਾ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੋਈ ਮੰਡੀ ਦਾ ਕੰਮ ਨਹੀਂ ਹੋ ਰਿਹਾ, ਕੋਈ ਸਾਫ਼ ਸਫਾਈ ਨਹੀਂ ਹੋ ਰਹੀ ਜੀ। ਸਾਫ਼ ਸਫਾਈ ਵਾਲੇ ਵੀ ਆਪਦੇ ਮਤਲਬ ਹੀ ਹੈ ਜੀ, ਜਦੋਂ ਦਿਲ ਕਰਦਾ ਆਉਂਦੇ ਆ, ਜਦੋਂ ਦਿਲ ਕਰਦਾ ਨਹੀਂ ਆਉਂਦੇ ਜੀ। ਤੇ ਉਹਨਾਂ ਦੀ ਸਾਫ਼ ਸਫਾਈ ਕਰਨ ਦਾ ਵੀ ਢੰਗ ਵੱਖਰਾ ਹੀ ਹੈ ਜੀ, ਜਿਵੇਂ ਕਹਿ ਦਈਏ ਵੀ ਕਿਸਾਨ ਕਰਦੇ ਜੀ ਕੰਮ ਕਰਕੇ। ਕੋਈ ਐਡਾ ਵਧੀਆ ਕੋਈ ਨਾ ਤਰੱਕੀ ਹੈ ਜੀ, ਨਾ ਕੁਛ ਹੋਰ ਹੈ। ਬਸ ਗੱਲਾਂ ਸੀਗੀਆਂ ਜੀ ਵੀ ਵਿਕਾਸ ਹੋਊਗਾ, ਬਦਲਾਅ ਲਿਆਉਂਗੇ, ਪਰ ਬਦਲਾਅ ਕੁਛ ਵੀ ਨਹੀਂ ਆਇਆ ਜੀ ਇੱਥੇ।
ਸਰਕਾਰਾਂ ਦੇ ਸਰਕਾਰ ਦੇ ਬਦਲਾਅ।
ਪਿਛਲੀਆਂ ਸਰਕਾਰਾਂ ਨੇ ਠੀਕ ਹੈ ਸਰ ਕੰਮ ਕਰ ਰਹੇ ਸੀਗੇ, ਕੰਮ ਹੋ ਰਿਹਾ ਸੀ, ਵਧੀਆ ਹੋ ਰਿਹਾ ਸੀਗਾ, ਚਾਹੇ ਪੈਸੇ ਨਾਲ ਹੁੰਦਾ ਸੀ, ਚਾਹੇ ਜਿਵੇਂ ਵੀ ਹੁੰਦਾ ਸੀਗਾ ਜੀ। ਮੇਰੀ ਆਮ ਬੰਦਾ ਪਰੇਸ਼ਾਨ ਨਹੀਂ ਸੀਗਾ ਜੀ ਵੀ ਸਾਡਾ ਕੋਈ ਕੰਮ ਨਹੀਂ ਹੁੰਦਾ। ਹੁਣ ਰਜਿਸਟਰੀਆਂ ਦਾ ਕਹਿ ਰਹੇ ਵੀ ਰਜਿਸਟਰੀਆਂ 'ਚ ਸਾਡੇ ਤਹਿਸੀਲਾਂ 'ਚ ਕੋਈ ਪੈਸਾ ਨਹੀਂ ਚੱਲਦਾ, ਉਹੀ ਹਾਲ ਹੈ ਜੀ, ਉਹੀ ਰਿਸ਼ਵਤ ਚੱਲੀ ਜਾਂਦੀ ਹੈ ਜੀ, ਕੋਈ ਫਰਕ ਨਹੀਂ ਹੈਗਾ ਜੀ। ਕਹਿਣ ਨੂੰ ਗੱਲਾਂ ਹੈ ਜੀ, ਬਸ ਮਿੱਠੀ ਗੋਲੀ ਦਿੱਤੀ ਸੀ ਇੱਕ ਵਾਰੀ ਵੀ ਬਦਲਾਅ ਆਊਗਾ, ਬਟ ਕੋਈ ਅਸਰ ਹੈ ਨਹੀਂ ਗਾ ਜੀ, ਕੋਈ ਫਰਕ ਨਹੀਂ ਹੈਗਾ ਜੀ।
ਕੋਈ ਜਿਵੇਂ ਗੱਠਜੋੜ ਦੀਆਂ ਗੱਲਾਂ ਕਰ ਰਹੇ ਨੇ, ਬੀਜੇਪੀ ਤੇ ਅਕਾਲੀ ਦਲ ਵੀ ਇਕੱਠੇ ਹੋ ਸਕਦੇ ਨੇ, ਉਹਦਾ ਲੱਗਦਾ ਕੁਝ ਹੋ ਸਕਦਾ ਸੁਧਾਰ?
ਸੁਧਾਰ ਤਾਂ ਸਰ ਮੁਸ਼ਕਿਲ ਹੈ ਜੀ, ਬੀਜੇਪੀ ਤਾਂ ਮਹਿੰਗਾਈ ਕਰੀ ਜਾਂਦੀ ਹੈ ਜੀ, ਮਹਿੰਗਾਈ ਦਾ ਬਹੁਤ ਬੁਰਾ ਹਾਲ ਹੈ ਜੀ। ਜਦੋਂ ਤੋਂ ਬੀਜੇਪੀ ਸੈਂਟਰ 'ਚ ਆਈ ਹੈ, ਮਹਿੰਗਾਈ ਬਹੁਤ ਜ਼ਿਆਦਾ ਹੋਈ ਹੈ ਤੇ ਡਰਾਈਵਰਾਂ ਲਈ ਕੋਈ ਸਹੂਲਤ ਨਹੀਂ ਹੈਗੀ ਕਿ ਵੀ।
ਵੈਸੇ ਇੱਥੋਂ ਮੁੰਡਾ ਕਲਾਕਾਰ ਹੈ AMRIT MAAN singer, ਉਹਦੇ ਪਿੰਡ ਕਰਕੇ ਕੁਝ ਹੋ ਰਿਹਾ?
ਹਾਂਜੀ, ਉਹਨਾਂ ਕਰਕੇ ਨਾਮ ਤਾਂ ਬਹੁਤ ਰੋਸ਼ਨ ਹੋਇਆ ਜੀ ਗੋਨਿਆਣਾ ਮੰਡੀ ਦਾ ਵੀ ਬਹੁਤ ਨਾਮ। ਇਕੱਲੇ AMRIT MAAN ਜੀ ਹੈ ਜਿਨ੍ਹਾਂ ਨੇ ਨਾਮ ਬਹੁਤ ਉੱਚਾ ਚੱਕਿਆ ਜੀ ਆਪਣੇ ਗੋਨਿਆਣਾ ਮੰਡੀ ਦਾ, ਬਟ ਅਦਰਵਾਈਜ਼ ਗੋਨਿਆਣਾ ਮੰਡੀ ਨੂੰ ਕੋਈ ਜਾਣਦਾ ਨਹੀਂ, ਸਿਰਫ ਉਹ AMRIT MAAN ਜੀ ਕਰਕੇ ਜਾਣਦੇ ਗੋਨਿਆਣਾ ਮੰਡੀ ਨੂੰ, ਗੋਨਿਆਂ ਨਾਲ ਕਹਿ ਕੇ ਇਸੇ ਕਰਕੇ ਹੀ ਹੈਗਾ ਜੀ, ਬਟ ਹੋਰ ਕੋਈ ਫੈਸਿਲਿਟੀ ਹੈ ਨਹੀਂ ਗੀ ਇੱਥੇ। ਜਿਵੇਂ ਆਪਾਂ ਕਹੀਏ ਕਿਸੇ ਗੱਲ ਕਰਕੇ ਮਸ਼ਹੂਰ ਹੈਗਾ ਗੋਨਿਆਣਾ, ਨਹੀਂ।
ਜੋ ਵੀ ਆ ਸਾਰਿਆਂ ਦੇ ਸਾਹਮਣੇ ਹੀ ਹੈ। ਹਲੇ ਤੱਕ ਤਾਂ ਕੁਝ ਵੀ ਨਹੀਂ, ਕੁਝ ਨਹੀਂ ਹਜੇ ਤੱਕ। ਸਰਕਾਰਾਂ ਦੇ ਹਜੇ ਤੱਕ ਤਾਂ ਲਾਰੇ ਲੱਗੀ ਜਾਂਦੇ ਆ ਵੀ ਕਦੋਂ ਚੱਲੂਗਾ, ਕਦੋਂ ਨਹੀਂ ਚੱਲੂਗਾ, ਇਹ ਤਾਂ ਕਿਸੇ ਨੂੰ ਕੋਈ ਪਤਾ ਨਹੀਂ। ਬਾਕੀ ਹਜੇ ਦੇਖੋ ਪਹਿਲਾਂ ਤਾਂ ਇਦੋਂ ਪਹਿਲਾਂ ਤਾਂ ਹੁਣ ਸਰਕਾਰਾਂ ਆਪਦੇ ਪੂਰੇ ਕਰਨਗੀਆਂ ਕੰਮ, ਇਹ ਤੋਂ ਬਾਅਦ ਚ ਹੀ ਦੇਣਗੀਆਂ ਕੁਛ ਕਿਸੇ ਨੂੰ। ਠੀਕ ਹੈ।
ਹਜੇ ਤਾਂ ਕੁਛ ਨਹੀਂ ਹੋਇਆ।
ਨਹੀਂ, ਹਲੇ ਤੱਕ ਤਾਂ ਦੇਖੋ ਜੀ ਕੋਈ ਵਿਕਾਸ ਨਹੀਂ ਹੋਇਆ ਇੱਕ ਪੈਸੇ ਦਾ ਵੀ।
ਗਲੀਆਂ ਨਾਲੀਆਂ, ਪਾਣੀ ਪੂਣੀ, ਲਾਈਟ ਦਾ ਵਿਕਾਸ ਕੋਈ?
ਬਿਲਕੁਲ ਨਹੀਂ ਜੀ, ਕਾਗਜ਼ਾਂ ਪੱਤਰਾਂ 'ਚ ਹੋ ਗਿਆ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ। ਵੈਸੇ ਤਾਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਦੇਖ ਲਓ। ਹਲੇ ਤੱਕ ਤਾਂ ਕੁਛ ਨਹੀਂ ਹੋਇਆ ਗੋਨਿਆਣੇ 'ਚ।
ਮੰਡੀ 'ਚ ਕਿੰਨਾ ਕੁ ਵਿਕਾਸ ਹੋਇਆ ਹੈ? ਕੀ ਕੁਝ ਕਮੀਆਂ ਨੇ ਜੋ ਸਰਕਾਰ ਨੇ ਹਜੇ ਤੱਕ ਧਿਆਨ ਨਹੀਂ ਦਿੱਤਾ, ਜੋ ਹੋਣੀਆਂ ਚਾਹੀਦੀਆਂ?
ਕਮੀਆਂ ਜੀ, ਇੱਥੇ ਆਪੋਜੀਟ ਪਾਰਟੀਆਂ ਦੋ ਹੈਗੀਆਂ ਜੀ, ਨਾ ਉਹਦੀ ਬਣਦੀ ਹੈ ਨਾ ਉਹਦੀ ਬਣਦੀ ਹੈ। ਕੋਈ ਸੀਵਰ ਸਿਸਟਮ ਸਹੀ ਨਹੀਂ, ਕੋਈ ਪਾਣੀ ਦੀ ਨਿਕਾਸੀ ਨਹੀਂ, ਕੋਈ ਹੋਰ ਨਹੀਂ ਜੀ। ਮੰਡੀਆਂ 'ਚ ਜਦੋਂ ਮੀਂਹ ਪੈਂਦਾ ਜੀ, ਚੌਂਕਾਂ 'ਚ ਬੁਰਾ ਹਾਲ ਹੋ ਜਾਂਦਾ ਹੈਗਾ।
ਤੇ ਇਲੈਕਸ਼ਨ ਵੀ ਆ ਰਿਹਾ, ਫਿਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਇਲੈਕਸ਼ਨ ਅਸੀਂ ਤਾਂ ਇਹ ਕਹਿੰਦੇ ਜੀ ਮੋਦੀ ਹੋਣਾ ਚਾਹੀਦਾ ਜੀ, ਕੋਈ ਸੁਧਾਰ ਹੋ ਜਾਊਗਾ। ਹਾਲਾਂਕਿ ਵੀ ਹੁਣ ਤੱਕ ਕਾਂਗਰਸ ਨਾਲ ਰਹੇ ਹੈ, ਕੋਈ ਪੱਲੇ ਨਹੀਂ ਪਿਆਗਾ। ਤੇ ਆਹ ਆਮ ਆਦਮੀ ਪਾਰਟੀ ਨੇ ਤਾਂ ਜਮੇ ਬੇੜਾ ਬਹਾਤਾ ਜੀ। ਬਿਆਨ ਹੈ ਇਕੱਲੇ ਥੋੜੇ ਵਾਪਸ ਆ ਜਾਣ।
ਇੱਥੋਂ ਮੁੰਡਾ ਕਲਾਕਾਰ ਵੀ AMRIT MAAN, ਉਹਦੇ ਪਿੰਡ ਕਰਕੇ ਗਾਣੇ 'ਚ ਵੀ ਕਾਫੀ ਆਇਆ ਪਿੰਡ ਉਹਦੇ ਕਰਕੇ ਕੁਝ ਹੋਇਆ ਹੈ ਕਿ ਸਰਕਾਰ ਵੱਲੋਂ?
ਜੀ। ਉਹ ਵਿਚਾਰਾ ਆਪਦੇ ਬਿਜ਼ਨਸਮੈਨ ਬੰਦਾ ਹੈ ਜੀ, ਉਹਦੇ ਨਾਲ ਵਿਚਾਰੇ ਨਾਲ ਕੀ ਫਰਕ ਪੈਣਾ। ਬਾਕੀ ਉਹ ਬੰਬੇ ਵਗੈਰਾ, ਮੋਹਾਲੀ ਵਗੈਰਾ ਰਹਿੰਦਾ ਹੈ, ਕਿਤੇ ਸਾਲ 6 ਮਹੀਨੇ ਬਾਅਦ ਆਉਂਦਾ ਹੈਗਾ। ਕੁੱਲ ਮਿਲਾ ਕੇ ਬੰਦਾ ਠੀਕ ਹੈ ਜੀ ਉਹ।
ਕੀ ਨਾਮ ਹੈ ਜੀ?
ਹਰਿੰਦਰਪਾਲ।
ਬਠਿੰਡਾ ਗੋਨਿਆਣਾ ਮੰਡੀ 'ਚ ਕਿੰਨਾ ਕੁ ਸਮੱਸਿਆ, ਕੀ ਕੁਛ ਹੈ ਤੇ ਵਿਕਾਸ ਕਿੰਨਾ ਕੁ ਹੋਇਆ?
ਵਿਕਾਸ ਤਾਂ ਇਹ ਇਹਨਾਂ ਨੂੰ ਵੀ ਸਾਲ ਤੋਂ ਵੀ ਜਦੋਂ ਦੀ ਆ ਪਾਰਟੀ ਆਈ, ਆਮ ਪਾਰਟੀ, ਹੋਇਆ ਹੀ ਨਹੀਂ ਜੀ। ਉਦੋਂ ਪਹਿਲਾਂ ਜੋ ਸਹੀ ਕੰਮ ਹੋਏ ਸੀਗੇ ਸਾਰੇ।
ਕੀ ਕੁਛ ਸਮੱਸਿਆਵਾਂ ਆ ਰਹੀਆਂ ਨੇ, ਕੀ ਕੁਛ ਦਿੱਕਤ ਹੈਗੀ ਹੈ ਮੰਡੀ 'ਚ?
ਦਿੱਕਤ ਤਾਂ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਜੀ, ਕੋਈ ਸਫਾਈ ਸੁਵਿਧਾ ਕੋਈ ਜ਼ਿਆਦਾ ਹੈ ਨਹੀਂ, ਇਹੀ ਹੈ ਜੀ ਬਸ।
ਇੱਧਰੋਂ ਗਾਇਕ ਵੀ ਹੈ ਮੁੰਡਾ AMRIT MAAN, ਉਹਦੇ ਕਰਕੇ ਕੁਛ?
ਨਹੀਂ, ਉਹਦੇ ਕਰਕੇ ਤਾਂ ਕੋਈ ਨਹੀਂ ਜੀ। ਹਾਂ, ਉਹਦੇ ਨਹੀਂ AMRIT MAAN ਕੋ ਕੋਈ
ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਅੱਗੇ ਇਲੈਕਸ਼ਨ ਵੀ ਆ ਰਹੇ 2024 ਦੇ?
ਹੈ ਜੀ। ਇਲੈਕਸ਼ਨ ਲੋਕਾਂ ਦੀ ਸਮੱਸਿਆਵਾਂ ਸੁਣਨ, ਕੰਮ ਕਰਨ ਜੀ, ਆਹੀ ਗੱਲ ਹੈ ਜੀ। 8-9 ਸਾਲ ਪਹਿਲਾਂ ਹੁਣ ਜਿਵੇਂ ਕੋਈ ਸਮੱਸਿਆ ਨਹੀਂ ਸੀ, ਹੁਣ ਰੋਜ਼ ਲਾਈਟ ਜਾ ਵੜਦੀ ਹੈ ਤੜਕੇ, ਸ਼ਾਮ ਨੂੰ ਕੱਟ ਲੱਗਦੇ ਬਿਜਲੀ ਦੇ। ਕਦੇ ਗਈ ਨਹੀਂ ਸੀ ਕਦੇ ਪਹਿਲਾਂ 8-9 ਸਾਲ, ਸਾਨੂੰ ਪਤਾ ਨਹੀਂ ਲੱਗਿਆ ਸੀ ਲਾਈਟ ਦਾ ਵੀ ਆਉਂਦੀ ਹੈ ਕਿ ਜਾਂਦੀ ਹੈ। ਹੁਣ ਲਾਈਟ ਵੀ ਬਹੁਤ ਜਾਂਦੀ ਹੈ।
ਕੀ ਨਾਮ ਹੈ ਜੀ?
ਕਰਤਾਰ ਸਿੰਘ ਜੀ।
ਬਠਿੰਡਾ ਗੋਨਿਆਣਾ ਮੰਡੀ 'ਚ ਕੀ ਕੁਛ ਸਮੱਸਿਆਵਾਂ ਨੇ, ਕੀ ਕੁਛ ਵਿਕਾਸ ਹੋਇਆ?
ਕੋਈ ਵਿਕਾਸ ਕੋਈ ਹੋਇਆ ਹੀ ਨਹੀਂ ਜੀ, ਸੜਕਾਂ ਟੁੱਟੀ ਪਈਆਂ, ਬੁਰਾ ਹਾਲ ਹੈ ਇੱਥੇ। ਕੁਝ ਕੀ ਹੋਇਆ ਜੀ? ਕੁਛ ਨਹੀਂ ਹੋਇਆ।
ਬਠਿੰਡੇ ਦਾ ਪਿੰਡ ਹੈ, ਮੈਂਬਰ ਆਫ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਹੈ ਤੇ ਉਸ ਤੋਂ ਬਾਅਦ ਆਪ ਦੀ ਸਰਕਾਰ ਆਈ, ਪਹਿਲਾਂ ਕਾਂਗਰਸ ਦੀ ਸੀ, ਅਕਾਲੀ ਦਲ ਦੀ।
ਹਾਂਜੀ ਹਾਂਜੀ।
ਕੋਈ ਵਧੀਆ ਇੱਥੇ ਕੋਈ ਸੌਗਾਤ ਦਿੱਤੀ ਹੋਵੇ ਕੁਛ?
ਕੋਈ ਸੁਗਾਤ ਇੱਥੇ ਨਹੀਂ ਮਿਲੀ ਜੀ, ਬਸ ਬਾਦਲ ਸਰਕਾਰ ਵੇਲੇ ਮਿਲੀ ਹੈ ਕੁਛ। RO ਲਾਦਾ ਕਦੇ ਕੁਝ ਕੋਈ ਨਾ ਕੋਈ ਕੰਮ ਆ ਹੀ ਗਿਆ। ਹੁਣ ਤਾਂ ਕੁਛ ਨਹੀਂ ਮਿਲ ਰਿਹਾ। ਸੜਕਾਂ ਉਦੋਂ ਬਣੀਆਂ, ਲੋਕਡਾਊਨਾਂ ਲੱਗ ਗਈਆਂ, ਸਾਰਾ ਕੁਛ ਬਣ ਗਿਆ।
ਉੱਥੋਂ ਸਿੰਗਰ ਵੀ ਹੈ ਮੁੰਡਾ AMRIT MAAN, ਉਹਦੇ ਪਿੰਡ ਕਰਕੇ ਵੀ ਕੁਛ ਲੱਗਦਾ?
ਹਾਂਜੀ। ਨਹੀਂ, ਉਹਦੇ ਕਰਕੇ ਕੋਈ ਫਰਕ ਨਹੀਂ ਪੈਂਦਾ ਜੀ, ਉਹ ਤਾਂ ਉੱਥੇ ਹੀ ਹੈਗਾ, ਇੱਥੇ ਤਾਂ ਆਉਂਦਾ ਹੀ ਨਹੀਂ।
ਹੁਣ ਕਾ ਐਸੇ ਤਾਂ ਮਿਊਨਿਸਪੈਲਿਟੀ ਨੇ ਕੰਮ ਸ਼ੁਰੂ ਕੀਤਾ ਹੋਇਆ, ਉਹਨਾਂ ਦੇ ਸੜਕਾਂ ਦੇ ਨਾਲ ਨਾਲ ਫਰਸ਼ ਲਾ ਰਹੇ ਆ। ਇਹ ਤੋਂ ਪਹਿਲਾਂ ਤਾਂ ਹੁਣ ਸਾਲ ਕੁ ਤੋਂ ਕੋਈ ਕੰਮ ਨਹੀਂ ਹੋਇਆ। ਕੁਝ ਨਾਲਿਆਂ ਦੀ ਰਿਪੇਅਰ ਕੀਤੀ ਸੀ ਇਹਨਾਂ ਨੇ, ਕੋਈ ਹਾਈ ਲੈਵਲ 'ਤੇ ਕੋਈ ਕੰਮ ਨਹੀਂ ਹੋਇਆ। ਜੇ ਉੱਚਾ ਕੋਈ ਕਹੀਏ ਕਿ ਸੁਧਾਰ ਹੋ ਗਿਆ, ਕੋਈ ਬਿਲਡਿੰਗ ਬਣ ਗਈ, ਹੋਰ ਕੁਝ ਨਹੀਂ ਆਇਆ। ਬਾਕੀ ਉਹ ਸਫਾਈ ਦਾ ਹੈਗਾ।
ਜਿਵੇਂ ਐਮਪੀ ਇੱਧਰੋਂ ਹਰਸਿਮਰਤ ਕੌਰ ਬਾਦਲ ਆ ਬਠਿੰਡਾ ਤੋਂ, ਉਹਨਾਂ ਨੇ ਕੋਈ ਵੱਡੀ ਸੁਗਾਤ ਦਿੱਤੀ ਹੋਵੇ ਪਿੰਡ ਵਾਸਤੇ?
ਉਹ ਪਿੰਡਾਂ ਵਿੱਚ ਬਹੁਤ ਜ਼ਿਆਦਾ, ਉਹ ਤਾਂ ਜਿਹੜੇ ਵੀ ਟੂਰ 'ਤੇ ਉਹਦੇ ਵੇਖੀ ਜਾਂਦੇ ਆਪਾਂ ਟੈਲੀਵਿਜ਼ਨ, ਤੁਸੀਂ ਵੀ ਵੇਖੀ ਜਾਂਦੇ ਹੋ। ਉਹ ਜਿੰਨਾ ਵੀ ਕੋਟਾ ਹੁੰਦਾ ਉਹ ਆ ਬਣ ਕੇ ਜਾਂਦੇ ਆ, ਖਾਲੀ ਨਹੀਂ। ਕਿਸੇ ਨੇ ਮੰਗ ਲਿਆ। ਹੁਣ ਪਿੱਛੇ ਆਏ ਸੀ, ਖੇਲੇ ਵਾਲੇ ਨੇ ਮੰਗਿਆ ਸੀ।
ਜੰਡਾਲੇ ਮੰਡੀ ਪੱਕੀ ਕਰਾਈ ਹੈ ਉਹ ਟਿੱਬਾ ਟਿੱਬਾ ਦਾਣਾ ਮੰਡੀ
ਹਾਂ ਹਾਂ, ਜਿਹੜੀ ਇੱਕ ਜਿਹੜੀ ਹੈਗੀ ਦਾਣਾ ਮੰਡੀ ਜੰਡਾਲੇ ਦੀ, ਉਹ ਪ੍ਰਾਈਵੇਟ ਹੀ ਸੀਗੀ, ਮਤਲਬ ਕਿ ਠੇਕੇ ਤੇ ਲੈ ਕੇ ਜ਼ਮੀਨ ਚਲਾਉਂਦੇ ਸੀਗੇ। ਉਹ ਪੱਕੀ ਕਰਾਤੀ ਉਹਨੇ ਗੌਰਮੈਂਟ ਦੇ ਹੈਂ ਐਮਪੀ ਕੋਟੇ ਫੰਡ ਤੋਂ।
ਐਮਪੀ ਕੋਟੇ ਚ।
ਤੇ ਹੁਣ ਪਿੱਛੇ ਆ ਸੁਖਬੀਰ ਬਾਦਲ ਜੀ ਆਦੇ ਫਿਰਦੇ ਆਦੇ ਪਿੰਡਾਂ 'ਚ, ਉਹ ਵੀ ਦੇ ਜਾਂਦੇ ਆ। ਇਹਨਾਂ ਦੀ ਦੇਣ ਤਾਂ ਬਹੁਤ ਹੈ ਇਲਾਕੇ ਨੂੰ।
ਆਪ ਦੀ ਸਰਕਾਰ ਆਈ, ਆਪ ਦੀ ਸਰਕਾਰ ਤੋਂ ਬਾਅਦ ਕੁਛ ਹੋਇਆ?
ਕੋਈ ਖਾਸ ਉਹ ਨਹੀਂ ਫੰਡ ਨਹੀਂ ਆਏ ਇਸ ਮੰਡੀ ਤਾਂ ਆਏ ਨਹੀਂ, ਬਠਿੰਡੇ ਦਾ ਪਤਾ ਨਹੀਂ।
ਜਿਹੜੀਆਂ ਉਹ ਕਮੀਆਂ ਤਾਂ ਹਜੇ ਬਹੁਤ ਹੈ, ਕੰਮ ਬਹੁਤ ਹੋਇਆ, ਐਸਾ ਨਹੀਂ ਵੀ ਕੰਮ ਨਹੀਂ ਹੋਇਆ। ਢਿੰਗੜਾ ਪ੍ਰਧਾਨ ਰਿਹਾ, ਉਹਨੇ ਸੜਕਾਂ ਸੁੜਕਾਂ ਹੋਰ ਗਲੀਆਂ ਗੁਲੀਆਂ ਦਾ ਕਾਫੀ ਕੰਮ ਕੀਤਾ, ਪਰ ਹੁਣ ਜਿਹੜਾ ਥੋੜ੍ਹਾ ਜਿਹਾ ਕੰਮ ਸਲੋ ਹੋ ਰਿਹਾ। ਤੇ ਬਾਕੀ ਉਹ ਵਧੀਆ ਹੁਣ ਇਹ ਹਸਪਤਾਲ ਆਇਆ, ਸਰਕਾਰੀ ਹਸਪਤਾਲ, ਸਾਰੇ ਪੰਜਾਬ 'ਚੋਂ 4 ਹਸਪਤਾਲ ਆ ਜਿਹੜਾ ਇਹ ਬਣਿਆ ਹੋਇਆ ਹੁਣ ਬਹੁਤ ਵਧੀਆ। ਇੱਥੇ ਹਸਪਤਾਲ ਦੇ ਵਿੱਚ ਦਵਾਈਆਂ ਸਾਰੀਆਂ ਅੰਦਰੋਂ ਮਿਲਦੀਆਂ, ਸਫਾਈ ਦਾ ਚੰਗਾ ਹਾਲ ਹੈ, ਸਫਾਈ ਗਲੀਆਂ ਦੇ ਵਿੱਚ ਲੱਗੀਆਂ ਹੋਈਆਂ, ਜਨਾਨੀਆਂ ਵੀ ਲੱਗੀਆਂ, ਸੇਵਾਦਾਰ ਲੱਗੇ ਹੋਏ ਆ, ਵਧੀਆ ਕੰਮ ਕਰ ਰਹੇ ਆ, ਕੋਈ ਜ਼ਿਆਦਾ ਦਿੱਕਤ ਨਹੀਂ ਹੈ।
24 ਦੇ ਇਲੈਕਸ਼ਨ ਵੀ ਆ ਰਹੇ 2024 ਦੇ, ਕੀ
24 ਦੇ ਇਲੈਕਸ਼ਨ ਬਾਰੇ ਤਾਂ ਲੋਕ ਸਾਰੀਆਂ ਸਰਕਾਰਾਂ ਨੂੰ ਦੇਖ ਚੁੱਕੇ ਆ, ਅਕਾਲੀ ਦਲ ਨੂੰ ਵੀ ਦੇਖ ਚੁੱਕੇ ਆ, ਕਾਂਗਰਸ ਨੂੰ ਵੀ ਦੇਖ ਚੁੱਕੇ ਆ, ਔਰ ਭਗਵੰਤ ਮਾਨ ਦਾ ਜਿਹੜੀ ਸਰਕਾਰ ਆਈ ਹੈ, ਇਹਨੇ ਜਿਵੇਂ ਹੁਣ ਮੁਲਾਜ਼ਮ ਬਹੁਤ ਤੰਗ ਆ ਸਾਰੇ, ਜ਼ਿਆਦਾ ਮੁਲਾਜ਼ਮ ਤੰਗ ਆ, ਹੋਰ ਬਹੁਤ ਸਾਰੀਆਂ ਜਿਹੜੀਆਂ ਇਹਦੇ ਵਿੱਚ ਕਮੀਆਂ ਜਿਹੜੀਆਂ ਟਾਈਮ ਸਿਰ, ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਖਜ਼ਾਨਾ ਖਾਲੀ ਹੈ, ਪਰ ਖਜ਼ਾਨਾ ਜਦੋਂ ਇਹਨਾਂ ਨੂੰ ਪੁੱਛਦੇ ਆ ਉਦੋਂ ਖਜ਼ਾਨਾ ਭਰਿਆ ਹੁੰਦਾ। ਤੇ ਲੇਕਿਨ ਇਹ ਇਸ ਮੁੱਦੇ ਤੇ ਵੇਖੋ ਕਿੰਨੇ ਮੁਲਾਜ਼ਮ ਕਿੰਨੀ ਦੇਰ ਤੋਂ ਕਿੰਨੀ ਇਹਨਾਂ ਦੀ ਹੜਤਾਲ ਚੱਲ ਰਹੀ ਹੈ ਤੇ ਦਫ਼ਤਰਾਂ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਆ, ਲੋਕਾਂ ਨੂੰ ਤਾਂ ਕੰਮ ਚਾਹੀਦਾ। ਤੇ ਜਿਹੜੇ ਹੋਰ ਬਾਕੀ ਇਹਨਾਂ ਨੇ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕੁਝ ਨਹੀਂ ਦਿੱਤਾ ਅਜੇ ਤੱਕ, ਕੋਈ ਖਾਸ ਨਹੀਂ ਦਿੱਤਾ। ਇਹ ਤਾਂ ਐਵੇਂ ਕੀ ਹੈ, ਇੱਕ ਦੇਤੀ ਕਣਕ ਦੇਤੀ ਫਰੀ ਦੀ, ਉਹ ਲੋਕਾਂ ਨੂੰ ਆਦਤ ਪਾਤੀ ਹੈ। ਲੋਕ ਉਸੇ ਥਾਂ ਤੇ ਉਹ ਚੱਲੇ ਆ ਰਿਹਾ, ਨਾ ਉਹ ਕਮਾਉਣ ਨੂੰ ਕੰਮ ਕਰਨ ਨੂੰ ਰਾਜੀ ਹੈ ਤੇ ਨਾ ਕੋਈ ਹੋਰ ਕੰਮ।
ਬਿਜਲੀ ਬਾਰੇ ਬੋਲੋ।
ਬਿਜਲੀ ਦਾ ਕੰਮ ਤਾਂ ਤਕਰੀਬਨ ਠੀਕ ਹੈ।
ਇੱਕ ਇੱਧਰੋਂ ਮੁੰਡਾ ਗਾਇਕ AMRIT MAAN, ਉਹਦੇ ਪਿੰਡ ਕਰਕੇ ਕੁਛ ਜ਼ਿਆਦਾ।
ਨਹੀਂ, ਉਹਦੇ ਨਾਲ ਉਹ ਠੀਕ ਹੈ, ਗਾਇਕ ਆ, ਉਹਦੇ ਨਾਲ ਮੰਡੀ ਦਾ ਨਾਮ ਬਣਿਆ ਤੇ ਵਧੀਆ ਹੈ, ਪਰ ਜਿਹੜਾ ਹੋਰ ਵੀ ਕੁਝ ਕਮੀਆਂ ਆਉਂਦੀਆਂ, ਠੀਕ ਹੈ।
ਸਿੰਗਲਾ ਜੀ।
ਕੀ ਕਹਿਣਾ ਚਾਹੋਗੇ, ਮੰਡੀ 'ਚ ਵਿਕਾਸ ਹੋਇਆ ਹੁਣ ਤੱਕ ਜਾਂ ਕਮੀਆਂ ਕੀ ਕੁਛ ਨੇ, ਕੀ ਖਾਮੀਆਂ ਨੇ?
ਵਿਕਾਸ ਤਾਂ ਬਹੁਤ ਹੋਇਆ ਜੀ, ਕਮੀਆਂ ਵੀ ਹੈਗੀਆਂ ਕੁਛ ਨਾ ਕੁਛ ਜੀ। ਵੀ ਕਮੀਆਂ ਇਹ ਹੈ ਵੀ ਇੱਥੇ ਮੰਡੀ ਦਾ ਸੁਧਾਰ ਘੱਟ ਹੋ ਰਿਹਾ ਜੀ, ਸਫਾਈ ਕਰਨੀ ਹੋ ਤੇ ਵੈਸੇ ਵਿਕਾਸ ਹੋਇਆ। ਰੇਹੜੀ ਰੂੜੀ ਵਾਲਿਆਂ ਨੂੰ ਵਧੀਆ ਜਗ੍ਹਾ ਦਿੱਤੀ ਇਹਨਾਂ ਨੂੰ ਉਹਨਾਂ ਤੇ ਸ਼ੈੱਡਾਂ ਥੱਲੇ ਜੀ।
ਪੂਰੇ ਸ਼ਹਿਰ ਦੇ ਵਿਕਾਸ ਦੇ ਉੱਤੇ ਆਪਾਂ ਗੱਲ ਕਰੀਏ, ਕੀ ਹੋਇਆ?
ਵਿਕਾਸ ਤਾਂ ਸਾਰੇ ਸ਼ਹਿਰ 'ਚ ਵਧੀਆ ਹੋਇਆ ਜੀ। ਸੜਕਾਂ ਸੁੜਕਾਂ ਦੀ ਥੋੜ੍ਹੀ ਬਹੁਤ ਕਮੀ ਹੈਗੀ ਹੈ, ਵੈਸੇ ਤਾਂ ਵਧੀਆ ਚੱਲ ਰਿਹਾ ਪ੍ਰੋਗਰਾਮ ਸਾਰਾ ਕੁਛ। ਕਮੇਟੀ ਨੂੰ ਵਧੀਆ ਪ੍ਰੋਗਰਾਮ ਚੱਲ ਰਿਹਾ ਸਾਰਾ ਕੁਝ।
ਪੁਰਾਣੀਆਂ ਸਰਕਾਰਾਂ ਕਾਂਗਰਸ ਆਮ ਨਾਲੋਂ ਆਮ ਆਦਮੀ ਪਾਰਟੀ ਨੂੰ ਫਰਕ ਲੱਗ ਰਿਹਾ?
ਥੋੜ੍ਹਾ ਬਹੁਤ ਤਾਂ ਫਰਕ ਲੱਗ ਰਿਹਾ ਜੀ। ਆਮ ਆਦਮੀ ਪਾਰਟੀ ਘੱਟ ਕੰਮ ਕਰ ਰਹੀ ਹੈ, ਪਹਿਲਾਂ ਵਾਲੀ ਸਰਕਾਰਾਂ ਵਧੀਆ ਕੰਮ ਕਰ ਰਹੀ ਸੀ ਜੋ ਕਾਂਗਰਸ ਦੀ ਸਰਕਾਰ ਸੀ।
ਹੋਣਾ ਚਾਹੀਦਾ ਸੁਧਾਰ?
ਹਾਂਜੀ, ਸੁਧਾਰ ਹੋਣਾ ਚਾਹੀਦਾ ਜੀ।
ਇੱਥੇ ਬਹੁਤ ਕਮੀ ਹੈ ਜੀ ਬਿਜਲੀ ਦੇ, ਸਾਰਾ ਸਹੀ ਹੈ ਜੀ। ਭਗਵੰਤ ਮਾਨ ਨੇ ਬਹੁਤ ਵਧੀਆ ਕੀਤਾ ਹੈ। ਨਹੀਂ, ਸੜਕਾਂ ਸਹੀ ਹੈ ਜੀ, ਭਗਵੰਤ ਮਾਨ ਨੇ ਬਾਹਲਾ ਵਧੀਆ ਕੀਤਾ ਹੈ।
ਕੀ ਬਦਲਾਅ ਦੇਖਦੇ ਹੋ ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ?
ਨਹੀਂ, ਬਦਲਾਅ ਇਹ ਭਗਵੰਤ ਮਾਨ ਬਦਲਾਅ ਸਹੀ ਹੈ ਜੀ।
ਵਿਕਾਸ ਤਾਂ ਹੁਣ ਕਈ ਕਮੀਆਂ, ਕੀ ਕਿੰਨੀ ਗਿਣਾਈ ਆਪਾਂ, ਕਿੰਨੀਆਂ ਗਿਣਾਈ ਆਪਾਂ, ਬਥੇਰੀਆਂ ਕਮੀਆਂ ਇੱਥੇ।
ਕਾਰੋਬਾਰ ਕਰਦੇ ਹੋ, ਵਪਾਰ ਕਰਦੇ ਹੋ, ਦਿੱਕਤਾਂ ਕੀ ਕੁਝ ਸਮਝੀਆਂ ਨੇ?
ਹਾਂਜੀ। ਸਾਨੂੰ ਦਿੱਕਤ ਜੀ, ਸਾਨੂੰ ਤਾਂ ਰੇਹੜੀ ਅੱਡਾ ਦਿੰਦੇ ਇੱਥੇ, ਪੁਰਾਣਾ ਅੱਡਾ ਜੀ ਸਾਲ ਪਹਿਲਾਂ, ਸਾਨੂੰ ਅੱਡੇ ਨਹੀਂ ਦਿੰਦੇ ਇੱਧਰ। ਆਪ ਤਿੰਨ ਤਿੰਨ ਦੋ ਦੋ ਰੇਹੜੀ ਲਾਈ ਖੜ੍ਹੇ, ਸਾਡੀ ਅੱਗ ਨਹੀਂ ਲੱਗਦੀ ਹੁਣ ਬਸ।
ਗਲੀਆਂ, ਨਾਲੀਆਂ, ਸੜਕਾਂ, ਪਾਣੀ ਦੀ, ਬਿਜਲੀ ਦੀ ਕੋਈ ਸਮੱਸਿਆ?
ਇਹ ਤਾਂ ਫਿਰ ਮਾੜੀ ਮੋਟੀ ਤਾਂ ਹੁੰਦੀ ਹੈ ਬਹੁਤ, ਮਾੜੀ ਮੋਟੀ ਤਾਂ ਹੁੰਦੀ ਹੈ ਬਹੁਤ। ਸਰਕਾਰ ਸੁਧਾਰ ਕਰੇ ਪੰਜਾਬ ਦੇ।
ਵਿਕਾਸ ਸੀਵਰੇਜ ਦਾ ਜਮਾ ਠੱਪੇ ਜੀ, ਹਰੇਕ ਵਾਰਡ 'ਚ ਜਿਹੜੇ ਮਰਜ਼ੀ ਵੜ ਜਾਓ, ਬਿਲਕੁਲ ਠੱਪੇ। ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਆਈਆਂ, ਪਤਾ ਨਹੀਂ ਕਿਹੜੇ ਖੁੰਝੇ ਵਾੜਤੀ ਇਹਨਾਂ ਨੇ, ਐਮਸੀਆਂ ਨੇ, ਪ੍ਰਧਾਨਾਂ ਨੇ ਰਲ ਕੇ, ਪਤਾ ਨਹੀਂ ਕਿੱਥੇ ਵਾੜੀਆਂ। ਸੀਵਰੇਜ ਜਿਹੜੀ ਮਰਜ਼ੀ ਗਲੀ 'ਚ ਵੜ ਜਾਓ, ਹਰੇਕ ਬਲੌਕ ਹੈ।
ਹੋਰ ਤਾਂ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ?
ਹੋਰ ਬਸ ਠੀਕ ਹੈ, ਸਫਾਈ ਦੇ ਪੱਖੋਂ ਵਧੀਆ ਹੈ, ਚੱਲੀ ਜਾਂਦਾ ਹੈ।
ਜਾਂ ਬੀਬਾ ਹਰਸਿਮਰਤ ਕੌਰ ਬਾਦਲ ਵੀ ਇੱਥੋਂ ਜਿਹੜੇ
ਕੋਈ ਜਿੱਤ ਕੇ ਆਂਦੇ ਨੇ, ਆਪਣੇ ਚਹੇਤੇ ਘਰੇ ਆਂਦੇ ਨੇ। ਕੋਈ ਗਰੀਬ ਦੀ ਕੁੱਲੀ 'ਚ ਕਿਸੇ ਘਰੇ ਨਹੀਂ ਗੇੜਾ ਮਾਰਦੇ, ਆਪਦੇ ਚਹੇਤਿਆਂ ਨੂੰ ਮਿਲਦੇ, ਉਹਨਾਂ ਦੇ ਥਰੂ ਫੰਡ ਦਿੰਦੇ, ਰਫੂ ਚੱਕਰ ਹੋ ਜਾਂਦੇ ਬਸ।
ਸਰਕਾਰ ਬਦਲੀ ਸੀ, ਨਵੇਂ ਲਿਆਂਦੇ ਸੀ ਪੁਰਾਣੇ ਛੱਡ ਕੇ, ਉਹਨਾਂ ਫਰਕ ਪਿਆ?
ਨਹੀਂ, ਮਾਨ ਕੁਛ ਵਧੀਆ ਕਰ ਰਿਹਾ ਕੰਮ, ਹਾਲੇ ਨਵਾਂ ਹੈ, 20 ਕੁ ਮਹੀਨੇ ਹੋਏ ਆ, ਹੌਲੀ ਹੌਲੀ ਜਿਵੇਂ ਜਿਵੇਂ ਪੌੜੀ ਚੜੂਗਾ ਸਟੈਂਡ ਹੁੰਦਾ ਜਾਊਗਾ, ਨਾ ਹੋਊਗਾ ਤਾਂ ਇਹ ਵੀ ਅਗਲੇ ਨੇ ਚੱਕ ਕੇ ਬਾਹਰ ਮਾਰ ਦਿਆਂਗੇ, ਹੋਰ ਕੀ ਹੈ ਬਸ।
ਬਈ ਗੋਨਿਆਣਾ ਮੰਡੀ 'ਚ ਹੁਣ ਤੱਕ ਵਿਕਾਸ ਹੋਇਆ, ਕੀ ਕੁਝ ਖਾਮੀਆਂ ਨੇ, ਕੀ ਕਮੀਆਂ ਨੇ?
ਬਥੇਰਾ ਕੁਝ ਬਣੀ ਜਾਂਦਾ, ਕਮੀ ਤੇ ਕਿਹੜੀ ਐ, ਸਭ ਕੁਝ ਬਣਾਈ ਜਾਂਦੇ ਨੇ।
ਗਲੀਆਂ, ਸੜਕਾਂ, ਨਾਲੀਆਂ?
ਹਾਂ, ਬਣੀ ਜਾਂਦੇ ਆ, ਦੇਖੋ ਸਾਰਾ ਕੁਝ ਤਾਂ ਬਣਿਆ ਪਿਆ, ਸਫਾਈ ਸਫੂਈ ਸਭ ਕੁਝ ਵਧੀਆ।
ਦਿੱਕਤ ਕੀ ਹੈ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਤਾਂ ਵਧੀਆ ਕਰੀ ਜਾਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਤੇ ਕੀ ਦਿੱਕਤ ਆ? ਵਧੀਆ ਬਾਜ਼ਾਰ ਆ, ਵਧੀਆ ਸਾਰਾ, ਸਾਰੇ ਰਲ ਕੇ ਰਹਿੰਦੇ ਆ।
ਸੋ ਇਹ ਸਨ ਗੋਨਿਆਣਾ ਮੰਡੀ ਦੇ ਲੋਕ। ਹਾਲਾਂਕਿ ਗੋਨਿਆਣਾ ਮੰਡੀ ਤੋਂ ਮਸ਼ਹੂਰ PUNJABI SINGER AMRIT MAAN ਜ਼ਰੂਰ ਆਪਣੇ ਗਾਣੇ ਦੇ ਵਿੱਚ ਗੋਨਿਆਣਾ ਦਾ ਜ਼ਿਕਰ ਕਰਦੇ ਨੇ। ਲੋਕ ਸਭਾ ਸੀਟ ਬਠਿੰਡਾ, ਜਿੱਥੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ, ਵਿਕਾਸ ਨੂੰ ਲੈ ਕੇ ਕਿਤੇ ਨਾ ਕਿਤੇ ਨਾਖੁਸ਼ ਲੋਕ ਜਿਹੜੇ ਆ ਦਿਖਾਈ ਦਿੱਤੇ ਨੇ। ਵਿਕਾਸ ਹੋਣਾ ਚਾਹੀਦਾ ਹੈ। ਵਿਕਾਸ ਜੋ ਮੰਡੀਆਂ ਦੇ ਵਿੱਚ ਹੋਇਆ ਉਹ ਨਾਮਾਤਰ ਹੈ। ਵਿਕਾਸ ਦੀ ਗੱਲ ਕਰ ਰਹੇ ਨੇ, ਜੋ ਦਾਅਵੇ ਕਰਕੇ, ਜੋ ਵਾਅਦੇ ਕਰਕੇ ਸੱਤਾ ਹਾਸਿਲ ਕਰਕੇ ਸਰਕਾਰ ਆਈ ਸੀ, ਉਹ ਵਾਅਦੇ ਕਿਤੇ ਨਾ ਕਿਤੇ ਅਧੂਰੇ ਨੇ। ਵਾਅਦੇ ਪੂਰੇ ਕਰੇ ਸਰਕਾਰ, ਇਸ ਤਰ੍ਹਾਂ ਦੇ ਗੱਲ ਲੋਕ ਕਰ ਰਹੇ ਨੇ, ਮੰਡੀ ਦੇ ਲੋਕ ਕਹਿ ਰਹੇ ਨੇ। 2024 ਦੇ ਲੋਕ ਸਭਾ ਚੋਣ ਆ ਰਹੇ ਹੈ ਤਾਂ ਉਸ ਤੋਂ ਬਾਅਦ ਸਿਆਸਤਦਾਨ ਵੋਟਾਂ ਲਈ ਉਹਨਾਂ ਦੀ ਮੰਡੀਆਂ ਦੇ ਵਿੱਚ ਆਉਣਗੇ, ਪਿੰਡਾਂ ਦੇ ਵਿੱਚ ਆਉਣਗੇ ਤੇ ਉਹ ਕਿਤੇ ਨਾ ਕਿਤੇ ਹਰ ਵਾਰ ਉਹਨਾਂ ਦੇ ਅੱਗੇ ਮੰਗਾਂ ਰੱਖਦੇ ਨੇ ਵਿਕਾਸ ਨੂੰ ਲੈ ਕੇ, ਲੇਕਿਨ ਵਿਕਾਸ ਜਦੋਂ ਨਹੀਂ ਪੂਰੇ ਹੁੰਦੇ ਤਾਂ ਲੋਕ ਗੁੱਸਾ ਵੀ ਜ਼ਾਹਿਰ ਕਰਦੇ ਨੇ। ਲੋਕ ਕਹਿ ਰਹੇ ਆ ਜੋ ਅਧੂਰੇ ਵਾਅਦੇ ਨੇ ਉਹਨਾਂ ਨੂੰ ਸਰਕਾਰ ਪੂਰਾ ਕਰੇ। ਕੁਨਾਲ ਬਾਂਸਲ, ਬਠਿੰਡਾ, Punjab Tak.